ਸਾਡੇ ਮਿਸਤਰੀਆਂ ਦੀਆਂ ਕੁਦਰ ਪੈਂਦੀਆਂ। ਸਾਡੇ ਮਿਸਤਰੀ ਨੇ ਆਪ 5-4 ਹਜ਼ਾਰ ਬਣਾਉਣ ਦੀ ਖਾਤਰ ਤੇਰਾ 60-70 ਹਜ਼ਾਰ ਦਾ ਖਰਚਾ ਖੜਾ ਕਰਤਾ। ਇਹੀ ਤਾਂ ਸਾਡੇ ਮਿਸਤਰੀਆਂ 'ਚ ਕੁਆਲਿਟੀ ਹੈ। ਅਸੀਂ ਤੀਰ ਐਂ ਛੱਡਦੇ ਆਂ, ਤੀਰ ਕਈਆਂ ਦੇ ਚਿੱਤਰਾਂ 'ਚ ਵੱਜ ਵੁੱਜ ਕੇ ਸਾਡੇ ਕੋਲ ਹੀ ਆਉਂਦਾ।
ਅੱਛਾ।
ਇਹੀ ਸਾਡੇ 'ਚ ਮਿਸਤਰੀਆਂ 'ਚ ਬੜੱਪਨ ਹੈ।
ਇਹ ਤਾਂ ਯਾਰ ਤੂੰ ਮੇਰਾ ਦਿਮਾਗ ਖੋਲਤਾ, ਇਹ ਮੈਂ ਸੋਚੀ ਨਹੀਂ ਕਦੇ ਗੱਲ ਭੈਣ ਦੇ ਨੇ।
ਸੋ ਦੇਖ, ਤੇਰਾ ਦਿਮਾਗ ਨਹੀਂ ਨਾ ਜਾਂਦਾ। ਤੂੰ ਮੈਨੂੰ ਆਖਿਆ ਵੀ ਇਹ ਤਾਂ ਲਾਇਆ ਭਾਈ ਪਾਈਪਾਂ ਵਾਲੇ ਨੇ, ਪਰ ਬਿਜ਼ਨਸ ਕਰ ਗਿਆ ਕੌਣ?
ਹਾਂ। ਬਿੰਦਰ।
ਬਿੰਦਰ। ਆ ਜਾ, ਹੋਰ ਤੇਰਾ ਖੋਲਾਂ ਕਪਾਟ ਮੈਂ, ਆ ਜਾ।
ਹਾਂ।
ਟੇਰੇ ਟੇਰੇ ਟੇਰੇ, ਲੈ ਆ ਜਾ। ਲੈ ਲੈ, ਆ ਦੇਖ ਤੂੰ ਹੁਣ, ਆ ਦੇਖ, ਤੂੰ ਪੈਸੇ ਲਾਏ ਆ ਨਾ, ਤੂੰ ਹੁਣ ਗੇਟ ਖੋਲਿਆ ਤੇ
ਕੀ ਹੋ ਗਿਆ?
ਦਸਾਂ ਘਰਾਂ 'ਚ ਪਤਾ ਲੱਗ ਗਿਆ ਵੀ ਗੇਟ ਖੁੱਲ ਗਿਆ।
ਅੱਛਾ।
ਅੱਛਾ, ਆਹ ਚਾਬੀਆਂ, ਇੱਕ ਮਿੰਟ, ਆਹ ਚਾਬੀਆਂ। ਗੇਟ ਕਿੰਨੀਆਂ ਚਾਬੀਆਂ ਨਾਲ ਖੁੱਲਣਾ?
ਇੱਕ ਨਾ।
ਤੇ ਇੱਥੇ ਕਿੰਨੀਆਂ ਲਮਕ ਰਹੀਆਂ?
ਤਿੰਨ।
ਫਾਲਤੂ ਦਾ ਖਰਚਾ ਕਰਾਤਾ ਨਾ, ਕਰਾਤਾ ਨਾ ਫਾਲਤੂ ਦਾ ਖਰਚਾ। ਉਹ ਮੈਂ ਕੀ ਕੀ ਗਿਣਾਵਾਂ ਓਏ।
ਗੱਲ ਤਾਂ ਤੇਰੀ ਸਹੀ ਹੈ।
ਓਏ ਹੋਏ ਹੋਏ ਹੋਏ।
ਇਹ ਤਾਂ ਡਰੈਸਿੰਗ ਰੂਮ ਹੈ, ਕੱਪਬੋਰਡ ਬਣਾਇਆ ਯਾਰ।
ਨਹਾਉਂਦੇ ਤਾਂ ਹੈ ਨਹੀਂ ਤੁਸੀਂ, ਡਰੈਸਿੰਗ ਰੂਮ ਚ ਤਣਾ ਚ ਲੈਣਾ। 15-15 ਦਿਨਾਂ ਬਾਅਦ ਤਾਂ ਨਹਾਉਂਦੇ ਆ। ਡਰੈਸਿੰਗ ਰੂਮ ਤਾਂ ਉਹਨਾਂ ਵਾਸਤੇ ਹੁੰਦਾ, ਦਫ਼ਤਰ ਵਾਲਿਆਂ ਵਾਸਤੇ ਵੀ ਅਗਲਾ ਨਹਾਤਾ ਧੋਤਾ ਰੋਜ਼ ਦਫ਼ਤਰ ਜਾਣਾ।
ਖੋਲ ਕੇ ਦੇਖ ਲੈ ਕੱਪਬੋਰਡ ਮਾੜਾ ਜਿਹਾ।
ਆ ਮਲਿਆ ਮਲਿਆ, ਇਹ ਤਾਂ ਰੇਲਿੰਗ ਵੀ ਤੇਰੇ ਜਮਾ ਚਾਲੂ ਹੀ ਲਾਤੀ ਉਹਨੇ ਓਏ।
ਹਾਂ। ਉਹ ਕਿੰਗ ਵੁੱਡ ਦੀ ਆ, ਲੱਕੜ ਦਾ ਪਲਾਈ।
ਓਏ ਕਿੰਗ ਵੁੱਡ ਦੀ ਨਹੀਂ, ਟਿੰਗ ਵੁੱਡ ਦੀ ਲਾਉਂਦੇ ਕਦੇ। ਟਿੰਗ ਵੁੱਡ ਦੀ ਤਾਂ ਐ ਮਾਰ ਹੱਥ ਹੋ ਜਾਂਦੀ, ਇਹ ਅੜਦੀ ਆ ਰਾਹ 'ਚ।
ਹੈਂ।
ਇੱਕ ਕੰਮ ਹੋਰ ਕਰੋ, ਇੱਕ ਸੰਗਲ ਇੱਥੇ, ਇੱਕ ਬਾਹਰ ਲਮਕਾਓ।
ਕੀ ਕਰਨਾ ਸਿੰਗਲ?
ਜੇ ਮੋਟਾ ਬੰਦਾ ਆ ਗਿਆ ਫਸੂ ਇੱਥੇ।
ਐਡਾ ਮੋਟਾ ਕੌਣ ਆਊ?
ਓਏ ਬਥੇਰੇ, ਤੇਰੀ ਭੂਆ ਦਾ ਮੁੰਡਾ ਉਹ।
ਆ ਦੇਖਿਆ ਗਲਾਸ ਲਾਇਆ ਨੇ।
ਓਏ ਤੇਰਾ, ਓਏ ਇੱਥੇ ਤਾਂ ਲੱਕੜ ਚਾਹੀਦੀ ਸੀ, ਹੁਣ ਇੱਥੇ ਕੋਈ ਧੀ ਭੈਣ ਬੈਠੀ ਐ ਟੱਟੀ, ਇਹ ਤਾਂ ਮੇਰੇ ਸਾਲੇ ਦਾ ਪਰਦਾ ਫਾਸ਼ ਦਿਸ ਰਿਹਾ। ਠੀਕ ਹੈ ਨਾ, ਅਗਲੇ ਦਾ ਨਿਗੇਜ ਦੇਖ ਜੂ।
ਨਹੀਂ, ਉਹ ਹੋਇਆ ਕਰਿਆ ਹੋਇਆ ਤੇ ਉਹ ਕਰਿਆ ਨਹੀਂ।
ਹਾਂ, ਓਏ ਨਹੀਂ ਯਾਰ, ਕਿਹੜਾ ਕਰਿਆ, ਹੁਣ ਤੂੰ ਸੱਦ ਲਿਆ ਮੈਨੂੰ, ਠੀਕ ਹੈ ਨਾ।
ਯਾਰ ਆ ਦੇਖ ਯਾਰ, ਤੈਨੂੰ ਇੱਥੇ ਖੜ ਕੇ ਦੇਖ, ਮੈਨੂੰ ਦੇਖਦਾ ਤੈਨੂੰ ਮੈਂ ਬਾਹਰ।
ਪਰਛਾਵਾਂ ਤਾਂ ਦਿਸ ਰਿਹਾ ਹੈ, ਪਰਛਾਵਾਂ ਤਾਂ ਦਿਸ, ਪ੍ਰੋਪਰ ਨਹੀਂ ਦਿਸ ਰਿਹਾ, ਪਰਛਾਵਾਂ ਦਿਸ ਰਿਹਾ।
ਹੈਂ? ਪਰਛਾਵਾਂ ਦੇਖ ਰਹੇ ਹੈਂ?
ਜਦੋਂ ਯਾਰ ਮੇਰੀ ਗੱਲ ਸੁਣ, ਪਰਛਾਵਾਂ ਹੀ ਦਿਸ ਗਿਆ ਤਾਂ ਸਮਝ ਲੈ ਸਾਰਾ ਕੁਛ ਹੀ ਦਿਸ ਗਿਆ। ਇਹ ਬਦਲਾ ਦੇ, ਇਹ ਬਦਲਾ ਦੇ।
ਹਾਂ ਹਾਂ।
ਹਾਂ, ਮੇਰਾ ਤਾਂ ਨਾਂ ਨਾ ਲਈ ਰਗੜਦਾ ਜਮਾਂ ਐਨ ਰਗੜਦਾ।
ਜਾਵਾਂ।
ਤੂੰ ਕੰਜਰਾ ਮੈਥੋਂ ਸਲਾਹ ਲੈ ਲੈਂਦਾ। ਜਿੱਥੇ ਤਾਂ ਲਾਉਣਾ ਸੀ ਲੱਕੜ, ਉੱਥੇ ਸ਼ੀਸ਼ਾ ਲਾਤਾ, ਜਿੱਥੇ ਲਾਉਣਾ ਸੀ ਸ਼ੀਸ਼ਾ, ਉੱਥੇ ਲਾਤੀ ਲੱਕੜ। ਹੁਣ ਆਹ ਦੇਖ,
ਇਹ ਚ ਕੀ ਕੰਮ ਆ ਬਿੰਦਰ ਦਾ? ਤਾਂ ਯਾਰ ਟਾਇਲ ਤਾਂ ਦੂਜੇ ਮਿਸਤਰੀ ਨੇ ਲਾਈ ਹੈ ਯਾਰ।
ਲਾਈ ਤਾਂ ਮਿਸਤਰੀ ਨੇ ਹੀ ਹੈ।
ਪੱਥਰ ਵਾਲੇ ਨੇ ਲਾਈ ਹੈ ਤਾਂ।
ਮੈਂ ਕਹਿੰਦਾ ਤੈਨੂੰ ਰਲ ਮਿਲ ਕੇ ਆਏਂ ਪੈ ਗਏ, ਜਿਵੇਂ ਡਿਸਕਵਰੀ ਤੇ ਨਹੀਂ ਆਪਣਾ ਸ਼ੇਰ ਮੀਟ ਖਾ ਰਿਹਾ ਹੁੰਦਾ ਤੇ ਉਹ ਕੁੱਤੇ ਜਿਹੇ ਆ ਜਾਂਦੇ ਆ। ਉਹ ਕੰਮ ਹੀ ਆ। ਤੈਨੂੰ ਤਾਂ ਸਾਰੇ ਹੀ ਟੁੱਟ ਕੇ ਪਏ, ਤੂੰ ਤਾਂ ਰਗੜਿਆ ਗਿਆ। ਤੈਨੂੰ ਮੈਂ ਇੱਕ ਸਲਾਹ ਦੇਊਂ ਜਾਣ ਲੱਗਿਆ, ਜੇ ਤੂੰ ਮੰਨ ਗਿਆ ਫੇਰ ਤੇਰਾ ਲੋਟ ਹੋ ਜਾਣਾ। ਹੁਣ ਤੂੰ ਕੋਠੀ ਤਾਂ ਹੀ ਪਾਈ ਆ ਵੀ ਪਿੰਡ 'ਚ ਬੱਲੇ ਬੱਲੇ ਹੋ ਵੀ ਅਮਨ
ਹਾਂ, ਹਾਂ, ਤਾਂ ਹੀ ਪਾਈ ਹੈ।
ਇਦੋਂ ਤੂੰ ਕੀ ਕਰਦਾ, ਪੈਸੇ ਦਾਨ ਕਰ ਦਿੰਦਾ, ਤੇਰਾ ਬਾਹਲਾ ਨਾਂ ਹੋਣਾ ਸੀ।
ਤੇ ਘਰੇ ਕਿਵੇਂ, ਘਰੇ ਕੀ ਕਰਦਾ ਮੈਂ?
ਉਹ ਯਾਰ ਘਰ ਤੇਰੇ ਪੁਰਾਣਾ ਸੀਗਾ, ਪੁਰਾਣਾ ਸੱਭਿਆਚਾਰਕ ਰੱਖਦਾ ਤੂੰ, ਰਗੜਿਆ ਗਿਆ ਤੂੰ। ਆ ਜਾ ਹੁਣ, ਤੈਨੂੰ ਕੀ ਕਹਾਂ ਮੈਂ, ਕੀ ਨਾ ਕਹਾਂ, ਮੇਰਾ ਸਾਲਾ ਰੋਣ ਨਿਕਲਦਾ ਹੋਊਗਾ। ਫਾਹਾ ਵੱਢਤਾ ਮੇਰਾ ਸਾਲਾ, ਜਮਾਂ ਹੀ ਫਾਹਾ ਵੱਢਤਾ। ਐ ਹਾਏ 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 ਹਾਏ। ਓਏ ਆਹ ਕਾਹਦੇ ਵਾਸਤੇ ਆ?
ਉਹ ਇਹ ਤਾਂ ਬਚ ਗਈ।
ਹੈਂ?
ਬਚ ਗਈ, ਫਾਲਤੂ ਹੈ।
ਕਿਉਂ? ਵਾਪਸ ਹੋਣੀ ਨਹੀਂ, ਐਂ ਗਲ ਜੂ ਇਹਨੂੰ, ਐਂ ਸਿਉਂਕ ਲੱਗੂ। ਬਾਕੀ ਇਹ ਲੱਕੜ ਨੂੰ ਤਾਂ ਸਿਉਂਕ ਹੀ ਬਾਹਲੀ ਲੱਗਦੀ। ਸਿਉਂਕ ਨੂੰ ਤਾਂ ਇਹ ਲੱਕੜ ਸੁਨੇਹੇ ਮਾਰਦੀ ਆ ਵੀ ਆ ਜਾ ਮੈਨੂੰ ਖਾ ਜਾ, ਆ ਜਾ ਮੈਨੂੰ ਖਾ ਜਾ।
ਇਹ ਤਾਂ ਪੀਓਪੀ ਤਾਂ ਦੂਜਿਆਂ ਨੇ ਕਰੀ ਹੈ, ਪੀਓਪੀ ਵਾਲੇ ਨੇ।
ਓ ਯਾਰ, ਪੀਓਪੀ ਚ ਵੀ ਬਿੰਦਰ ਦਾ ਹੀ ਹੱਥ ਆ। ਇਹ ਗਾਂਹ ਦੀ ਗਾਂਹ ਕੰਮ ਦਬਾਈ ਜਾਂਦੇ ਆ। ਤੁਹਾਨੂੰ ਜੜਵੈੜਾਂ ਨੂੰ ਕੀ ਪਤਾ, ਤੁਸੀਂ ਤਾਂ ਮਿਸਤਰੀ ਲਾ ਲੈਂਦੇ ਆ। ਉਦੋਂ ਬਾਅਦ ਚ ਉਹ ਮਿਸਤਰੀ ਦੱਸਦਾ ਵੀ ਲੱਕੜ ਨੂੰ ਫਲਾਨਾ, ਆਹ ਟਾਈਲਾਂ ਨੂੰ ਫਲਾਨਾ, ਫਲਾਨੇ ਨੂੰ ਫਲਾਨਾ। ਮਿਸਤਰੀ ਤਾਂ ਉਹੀ ਦੱਸਦਾ। ਕਮਿਸ਼ਨ ਕਰਿਆ ਹੁੰਦਾ। ਆ ਜਾ, ਆ ਜਾ। ਬਿੰਦਰ ਦਾ ਹੋਰ।